1.5 ਕਿੱਲਾ ਪੈਲੀ ਦਾ ਹੈਗਾ ਤੇ ਇਹਨੇ ਆਪਦੇ ਗੁੰਡਾਗਰਦੀ ਦੇ ਨਾਲ ਵਲਟੋਹੇ ਦੇ ਵਿੱਚ ਘਰ ਘਰ ਭੱਠੀਆਂ ਇਹਦੇ ਲੱਗੀਆਂ ਸੀ। ਪੱਕੀਆਂ ਭੱਠੀਆਂ ਲੱਗੀਆਂ ਸੀ ਤੇ ਸ਼ਰਾਬ ਵਿਕਰੀ ਹੁੰਦੀ ਸੀ। ਤੇ ਆਪ ਉਹਨਾਂ ਤੋਂ ਪੈਸੇ ਲੈ ਕੇ ਤੇ ਉਹ ਸ਼ਰਾਬਾਂ ਵੇਚਦਾ ਹੈਗਾ ਤੇ ਮੁੜ ਕੇ ਕਿੰਨੀ ਜ਼ਮੀਨ ਬਣਾਈ ਆ। ਘਰ ਘਰ ਇਹਨੇ ਵਲਟੋਹੇ ਦੇ ਵਿੱਚ ਭੱਠੀਆਂ ਲਵਾਤੀਆਂ ਤੇ ਆ ਬਲੈਕ 'ਚ ਇਹਦੀ ਚੱਲਣ ਲੱਗ ਪਈ ਤੇ ਪੈਲੀ ਲਈ ਗਿਆ, ਸਭ ਕੁਝ ਕਰਨ ਲੱਗ ਪਿਆ।
ਟੱਕਰ 'ਚ ਤੇ ਐਤਕੀਂ ਵਾਸਤੇ ਅੰਮ੍ਰਿਤਪਾਲ ਜਾਂ ਆਮ ਪਾਰਟੀ ਆ। ਅਕਾਲੀ ਕਾਂਗਰਸ ਦਾ ਤਾਂ ਪੱਤਾ ਕੱਟਿਆ ਗਿਆ ਜੀ।
ਕਾਰਨ ਲੋਕ ਇੰਨੇ ਅੱਕ ਗਏ ਇਹਨਾਂ ਤੋਂ?
ਅੱਕੇ ਕੀ, ਇੱਕ ਨਸ਼ਾ ਵਾੜਦਾ, ਨਜਾਇਜ਼ ਪਰਚੇ ਕਰਵਾ ਤੇ ਕਬਜ਼ੇ ਦਵਾ ਤੇ।
ਕਿਹੜੀ ਪਾਰਟੀ ਜ਼ਿਆਦਾ ਨਜਾਇਜ਼ ਪਰਚੇ ਕਰਾਉਂਦੀ ਸੀ?
ਅਕਾਲੀ।
ਵਿਰਸਾ ਵਲਟੋਹਾ?
ਹਾਂ।
ਕੈਰੋਂ ਪਰਿਵਾਰ?
ਹਾਂ।
ਬਹੁਤ ਨਜਾਇਜ਼ ਪਰਚੇ ਕਰਵਾਏ?
ਮੈਂ ਨਾ ਵਾਧੂ, ਸਾਡੇ ਤੇ ਖੁਦ ਹੋਏ ਆ।
ਕਾਹਦਾ ਪਰਚਾ ਹੋਇਆ?
302 ਦਾ।
ਕੀ ਕੀਤਾ ਸੀ?
ਕਤਲ ਨਜਾਇਜ਼ ਪਾਇਆ।
ਕੀਤਾ ਨਹੀਂ ਸੀ?
ਕੀਤਾ ਨਹੀਂ ਸੀ, 10 ਸਾਲ ਕੱਟ ਕੇ ਆਏ ਆ।
ਤੂੰ ਕੱਟ ਕੇ ਆਇਆ ਬਈ?
ਛੇ ਬੰਦੇ ਕੱਟ ਕੇ ਆਏ ਅਸੀਂ।
ਪਿੰਡ 'ਚ ਹੀ ਹੋਈ ਸੀ?
ਪਿੰਡ 'ਚ ਹੀ ਹੋਈ ਸੀ, ਨਾ ਕੋਈ ਇਨਕੁਆਰੀ। ਠੀਕ ਹੈ ਜੀ, ਨਾ ਕੋਈ।
ਸਾਰਾ ਪਰਚਾ ਰਾਜਨੀਤੀ ਤੋਂ ਪ੍ਰੇਰਿਤ?
ਰਾਏ ਤੇ ਜਿਹੜਾ ਮੌਜੂਦਾ ਪਿੰਡ ਦਾ ਚੇਅਰਮੈਨ ਆ, ਚਲੋ ਮੰਨ ਲਓ ਇਨਕੁਆਰੀ ਤੇ ਚਾਹੀਦੀ ਆ। ਸਾਡੇ ਜਾਣ ਤੋਂ ਪਹਿਲਾਂ ਪਰਚਾ ਕੱਟਿਆ ਪਿਆ ਜੀ, ਜਾਣ ਤੋਂ ਪਹਿਲਾਂ ਹੀ।
10 ਸਾਲ ਤਾਂ ਬਹੁਤ ਵੱਡਾ ਸਮਾਂ ਹੁੰਦਾ ਬਾਈ।
ਮਹਾਰਾਜ, ਸਾਰੀ ਜ਼ਿੰਦਗੀ ਬਰਬਾਦ ਹੋ ਗਈ। ਉਹ ਸਮਾਂ ਕੋਈ ਮੁੜ ਕੇ ਥੋੜ੍ਹਾ ਲਿਆ ਸਕਦਾ, ਕੋਈ ਨਹੀਂ ਲਿਆ ਸਕਦਾ।
ਕਿੰਨੇ ਮੈਂਬਰ ਸੀ ਤੁਸੀਂ ਜਿਹੜੇ ਪਰਚੇ?
ਅਸੀਂ ਪਰਚੇ ਦੇ ਵਿੱਚ ਛੇ ਜਾਣੇ ਆ, ਇੱਕ ਬਰੀ ਹੋ ਗਿਆ ਸੀ, ਉਹ ਨਾਬਾਲਗ ਸੀ ਤੇ ਉਹਦੇ ਨਾਲ ਰਾਜੀਨਾਮਾ ਕਰ ਲਿਆ ਸੀ ਇਹਨਾਂ ਨੇ। ਤੇ ਹੋਇਆ ਕਿ ਪਾਰਟੀ ਦੇ ਕਰਕੇ, ਪਾਰਟੀਆਂ ਨੇ।
ਪਾਰਟੀ ਬਾਜੀ ਦੀ ਭੇਟ 10 ਸਾਲ ਇੱਕ ਨੌਜਵਾਨ ਦੇ ਚੜ੍ਹ ਗਏ, ਛੇ ਬੰਦਿਆਂ ਦੇ ਚੜ੍ਹ ਗਏ।
ਛੇ ਬੰਦੇ ਜਿਹੜੇ ਆ ਜੀ, ਜਿਹੜੇ ਅੱਜ ਠੋਕਰਾਂ ਖਾਂਦੇ ਫਿਰਦੇ ਆ ਗਲੀਆਂ 'ਚ, ਨਾ ਕਿ ਕੰਮ ਜੋਗੇ, ਨਾ ਧੰਦੇ ਜੋਗੇ, ਨਾ ਵਿਆਹ ਸ਼ਾਦੀ ਜੋਗੇ। ਦੱਸੋ ਕੀ ਕਰੂਗਾ ਉੱਥੇ ਆਮ ਬੰਦਾ, ਕੀ ਕਰੂਗਾ?
ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਵੀ ਜਦੋਂ ਸਾਡੀ ਸਰਕਾਰ ਆ ਜਾਊਗੀ, ਅਸੀਂ ਨਜਾਇਜ਼ ਪਰਚੇ ਨਹੀਂ ਕਟਾਉਂਦੇ। ਤੁਹਾਨੂੰ ਲੱਗਦਾ ਵੀ ਰੁਕੇ ਆ ਵਾਕਿਆ ਹੀ ਇਹ?
ਮੈਂ ਤੇ ਇਹ ਨਾ ਵੀ ਮੈਂ ਤੇ ਇਹ ਚੀਜ਼ ਮੰਗੀ ਸੀ।
ਖੁਦ ਲਿਆਂਦਾ ਵਾ ਜ਼ਮਾਨਤ ਤੇ ਮੈਂ ਖੁਦ ਇਹਨੂੰ ਦੇ ਕੇ ਲੈ ਕੇ ਆਇਆ। ਜਦੋਂ ਵੀ ਇਹਨੂੰ ਛੁੱਟੀ ਵੀ ਲਿਆਉਂਦਾ ਰਿਹਾ, ਮੈਂ ਖੁਦ ਜ਼ਮਾਨਤ ਦੇ ਕੇ ਲਿਆਉਂਦਾ ਰਿਹਾ। ਤੇ ਜਾਂ ਹੁਣ ਆਇਆ ਕਤਲ ਦੇ ਵਿੱਚੋਂ ਆਇਆ ਤੇ ਤਦ ਵੀ ਜ਼ਮਾਨਤ ਦੇ ਕੇ ਲਿਆਂਦਾ।
ਮੈਂ ਤੇ ਜੇ ਆਮ ਪਾਰਟੀ ਆਈ ਜਾਂ ਅੰਮ੍ਰਿਤਪਾਲ, ਮੈਂ ਤੇ ਇੱਕੋ ਜਿਹੀ ਇਨਕੁਆਰੀ ਮੰਗੀ ਬਸ। ਵੀ ਇਸ ਕੇਸ ਦੀ ਭਾਵੇਂ 10 ਸਾਲ ਪੁਰਾਣਾ ਕੇਸ ਆ, 2014 ਦੇ 11ਵੇਂ ਮਹੀਨੇ ਦੀ 4 ਤਰੀਕ ਦਾ ਕੇਸ ਆ। ਬੰਦਾ ਘਰੇ ਬੈਠਾ, ਪਰਚਾ ਕੱਟਿਆ ਪਿਆ, ਕੁੱਟ ਮਾਰ ਕੇ 5-6 ਦਿਨ ਬੱਤੀਆਂ ਲਾ ਕੇ ਬੜਾ ਕੁਝ ਕੀਤਾ ਸਾਡੇ ਨਾਲ, ਕੁੱਟ ਮਾਰ ਕੇ।
ਟੌਰਚਰ ਕੀਤਾ ਇੰਨਾ?
ਬਹੁਤ ਜ਼ਿਆਦਾ ਟੌਰਚਰ। ਜੇ ਤੁਸੀਂ ਆਖੋ ਤੁਹਾਨੂੰ ਹੁਣੇ ਕੱਪੜੇ ਲਾਹ ਕੇ ਵਿਖਾ ਦਿੰਦਾ। ਹੋਰ ਦੱਸੋ, ਇੰਨਾ ਬੁਰਾ ਹਾਲ ਕੀਤੇ ਆ। 6 ਦਿਨ ਕਿਸੇ ਨੂੰ ਬੱਤੀਆਂ ਲਾਉਣੀਆਂ, ਚੱਡੇ ਪਾੜਨੇ, ਪਾਣੀ ਪਾਉਣਾ ਨੱਕ 'ਚ। ਮੰਨੋਗੇ, ਮੁਲਾਜ਼ਮ ਇੱਕ ਬਾਥਰੂਮ ਕਰਨ ਆਇਆ, ਜਿਸ ਨੂੰ ਕੁੱਟ ਪੈਂਦੀ ਸੀ, ਠੀਕ ਹੈ ਜੀ, ਉੱਥੇ ਮੁਲਾਜ਼ਮ ਨੂੰ ਬਾਥਰੂਮ ਨਹੀਂ ਆਇਆ। ਉਹਨੇ ਮੁਲਾਜ਼ਮਾਂ ਅਗਾੜੀ ਹੱਥ ਜੋੜਤੇ ਵੀ ਵੇਖੋ ਤੁਹਾਡੇ ਅਗਾੜੀ ਮਿੰਨਤਾਂ ਵੀ ਮੈਨੂੰ ਪਿਸ਼ਾਬ ਕਰਨ ਦਾ, ਵੀ ਇੱਥੇ ਵੱਡੇ ਵੱਡੇ ਅਫਸਰ ਆਉਣੇ ਹੁੰਦਾ, ਤੈਨੂੰ ਪਿਸ਼ਾਬ ਇੱਥੇ ਕਿੱਥੋਂ ਆਉਣਾ? ਵੀ ਇਸ ਤਰ੍ਹਾਂ ਡੰਗਰ ਨੂੰ ਨਹੀਂ ਕੁੱਟਦੇ ਜਿਸ ਤਰ੍ਹਾਂ ਬੰਦੇ ਨੂੰ ਕੁੱਟਦੇ ਆ।
ਕਾਂਗਰਸ ਦਾ।
ਐਡਾ ਕੀ ਰੌਲਾ ਪੈ ਗਿਆ ਸੀ ਬਾਈ ਜਿਹੜਾ?
ਰੌਲਾ ਕੁਛ ਨਹੀਂ ਜੀ, ਇੱਕ ਛੋਟਾ ਝਗੜਾ ਜ਼ਰੂਰ ਹੋਇਆ ਸੀ। ਸਾਡਾ ਹੀ ਸੱਜਣ ਹੀ, ਸਾਡੇ ਨਾਲ ਬਹਿ ਕੇ ਖਾਂਦਾ ਸੀ, ਪੀਂਦਾ ਸੀ। ਕਤਲ ਹੋ ਗਿਆ ਘਰ ਚੋਂ ਹੀ। ਪਾ ਤੇਰੇ ਮੇਰੇ ਤੋਂ ਹੁਣ ਜਦੋਂ ਅਸੀਂ ਇੱਥੇ ਦੋਵੇਂ ਬੰਦੇ ਲੜ ਪੈਂਦੇ ਆ, ਇਹਦਾ ਇਹ ਮਤਲਬ ਤਾਂ ਨਹੀਂ ਆਪਾਂ ਇੱਕ ਦੂਜੇ ਨੂੰ ਮਾਰ ਦਾਂਗੇ। ਕੋਈ ਸੱਜਣ ਜਿਹਨੇ ਬਹਿ ਕੇ ਨਾਲ ਖਾਧਾ ਹੋਵੇ, ਉਹਦੇ ਚਪੇੜ ਨਹੀਂ ਵੱਜਦੀ, ਮਾਰਨਾ ਤਾਂ ਬੜੀ ਦੂਰ ਦੀ ਗੱਲ ਹੈ। ਇਹ ਆ akali ਸਰਕਾਰ ਦਾ ਜਿਹੜਾ ਤੋਹਫਾ ਸਾਨੂੰ ਮਿਲਿਆ ਅੱਜ ਤਾਈਂ। ਆ ਘਰ ਵੇਖ ਲਓ ਜਾ ਕੇ ਸਾਡਾ, ਅੱਜ ਵੀ ਉੱਥੇ ਆ ਜਿੱਥੇ 10 ਸਾਲ ਪਹਿਲਾਂ ਹਾਂ।
ਬਹੁਤ ਵੱਡਾ ਸਮਾਂ ਹੁੰਦਾ।
ਮੈਂ ਨਾ ਬਹੁਤ ਬਹੁਤ ਵੱਡਾ। ਜੇਲ੍ਹ ਉਹਦੀ ਮਹਾਰਾਜ ਜਿਹਦੇ ਕੋਲ ਪੈਸਾ, ਜਿਹਦੇ ਮਗਰ ਸਪੋਰਟ, ਉਹਦੀ ਸਬਜ਼ੀ ਤੋਂ ਲੈ ਕੇ ਫਲਾਂ ਤੋਂ ਲੈ ਕੇ ਹਰ ਇੱਕ ਚੀਜ਼ ਲੰਘੂਗੀ।
ਨਹੀਂ, ਤੁਸੀਂ ਜ਼ਿੰਮੇਵਾਰ ਕਿਹਨੂੰ ਸਮਝਦੇ ਆ? ਕੈਰੋਂ ਦਾ ਇੱਥੇ ਦਬਦਬਾ ਰਿਹਾ?
ਕੈਰੋਂ ਨੂੰ ਸਮਝਦਾ।
ਉਦੇਸ਼ ਪ੍ਰਤਾਪ ਕੈਰੋਂ।
ਹਾਂ, ਕੈਰੋਂ ਨੂੰ ਸਮਝਦਾ। ਦੂਜਾ ਨੰਬਰ ਚੇਅਰਮੈਨ ਨੂੰ, ਜਿਹੜਾ ਸਾਡੇ ਪਿੰਡ ਦਾ 84 ਪਿੰਡ ਦਾ ਚੇਅਰਮੈਨ ਸੀ।
ਕਿਹੜਾ ਸੀ ਉਹਦਾ ਨਾਂ?
ਪਿੰਦਰ ਚੇਅਰਮੈਨ, ਜਿਹਨੇ ਸਾਨੂੰ ਆਪ ਮੋਟਰਸਾਈਕਲ ਦੇ ਮਗਰ ਬਹਾਇਆ। ਅਸਕਰ ਮੋਹਤਬਰ ਬੰਦਾ ਸੀ, ਇਹ ਵੀ ਕਹਿ ਸਕਦਾ ਵੀ ਬੰਦੇ ਸਾਡੇ ਕੋਲ ਆ, ਜਦੋਂ ਤੁਸੀਂ ਮੰਗੋਗੇ ਅਸੀਂ ਦੇ ਦਾਂਗੇ, ਠੀਕ ਹੈ ਜੀ, ਤੁਸੀਂ ਇਨਕੁਆਇਰੀ ਕਰੋ।
ਰਾਜਨੀਤੀ ਤੁਹਾਡੇ ਨਾਲ ਕੋਈ ਵੈਰ ਵਿਰੋਧ ਸੀਗਾ ਵੀ akali ਦਲ ਦਾ, ਵੀ ਉਹਨਾਂ ਨੇ ਜਿਹੜੀ ਤੁਹਾਡੇ ਤੇ ਐ ਕੀਤਾ?
ਵੈਰ ਵਿਰੋਧ ਵੇਖੋ ਵੀ ਆਪਾਂ ਕਦੀ vote ਨਹੀਂ ਪਾਈ ਇਹਨਾਂ ਨੂੰ।
akali ਦਲ ਨੂੰ?
ਹਾਂ, ਆਪਾਂ ਕਾਂਗਰਸੀ ਸਾਂ। ਠੀਕ ਹੈ ਜੀ। ਤੇ ਬਾਕੀ ਚਲੋ ਨਿੱਕੇ ਜਿਹੇ ਮੁੱਦੇ ਨੂੰ ਇਹਨਾਂ ਨੇ ਮਤਲਬ ਵੀ ਇਸ ਤਰ੍ਹਾਂ ਪਿੰਡ 'ਚ ਕੋਈ ਝਗੜਾ ਨਿੱਕਾ ਮੋਟਾ ਹੋ ਹੀ ਜਾਂਦਾ, ਫਿਰ ਆਪਣਾ ਵਿੱਚੋਂ ਕੱਢਣ ਵਾਸਤੇ ਇਹਨਾਂ ਨੇ 6-7 ਜਵਾਨੀਆਂ ਰੋਲਤੀਆਂ।